ਇਸ ਪਿੰਡ ਵਿੱਚ ਰਹਿੰਦੇ ਨੇ ਸਰਦਾਰ ਹੀ ਸਰਦਾਰ।
ਇੱਥੇ ਬਾਲ ਕੱਟਣ ਦਾ ਜਾਂ ਕੋਈ ਹੋਰ ਸਿਸਟਮ ਹੈ ਹੀ ਨਹੀਂ।
ਅੱਛਾ ਜੀ।
ਇੱਥੇ ਉਹ ਨਹੀਂ, ਉਹ ਚੀਜ਼ ਨਹੀਂ ਹੈ।
ਜਿਸ ਤਰ੍ਹਾਂ
ਖਾਸ ਕਰ ਪੂਰੇ ਕਸ਼ਮੀਰ ਵਿੱਚ ਤਕਰੀਬਨ ਨਹੀਂ ਹੈ।
ਹੋਰ ਕੋਈ ਵੀ ਵਿਅਕਤੀ ਨਹੀਂ ਰਹਿੰਦਾ ਇਸ ਪਿੰਡ ਵਿੱਚ।
ਜਿਹੜੇ ਸਾਡੇ ਬਜ਼ੁਰਗ ਸਨ, ਜੀ। ਉਹਨਾਂ ਵਿੱਚ ਵੀ ਕੋਈ ਐਸੀ ਤਬਦੀਲੀ ਨਹੀਂ ਆਈ ਕਿ ਅਸੀਂ ਕੋਈ ਕੇਸਾਂ ਦੀ ਬੇਅਦਬੀ ਕਰੀਏ ਜਾਂ ਦਾੜ੍ਹੀ ਦੀ ਬੇਅਦਬੀ ਕਰੀਏ।
ਜੀ।
ਉਸ ਦਾ ਜਿਹੜਾ ਅਸਰ ਸੀ ਅੱਗੇ ਫਿਰ ਬੱਚਿਆਂ ਤੇ ਹੀ ਪੈਂਦਾ ਰਿਹਾ।
ਜੀ।
ਤੇ ਜਿਸ ਕਰਕੇ ਤਕਰੀਬਨ ਸਭ ਸੂਰਤ ਵਿੱਚ ਹੀ ਜਿਤਨੀ ਵੀ ਬਸਤੀ ਹੈ ਸਰਦਾਰਾਂ ਦੀ, ਉਹ ਸਭ ਸੂਰਤ ਆਪਣੀ ਸਾਬਤ ਸੂਰਤ ਵਿੱਚ ਹਨ। ਕੇਸ ਦਾੜ੍ਹੀ ਕੋਈ ਕੱਟਣ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ।
ਆਖਿਰ ਕਿਉਂ ਰਹਿੰਦੇ ਨੇ ਇਕੱਲੇ ਸਰਦਾਰ?
ਇਹ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸਨ ਨਾ, ਕੇ ਸੁਣੇ, ਉਹਨਾਂ ਨੇ ਇਸ ਪਿੰਡ ਨੂੰ ਸਿਰਫ ਖਾਲਸ ਸਰਦਾਰਾਂ ਦਾ ਪਿੰਡ ਹੀ ਮੰਨਿਆ ਹੈ।
ਜੀ। ਜੀ।
ਕੇ ਸੁਣੇ, ਇਸ ਕਰਕੇ ਇੱਥੇ ਜਿਹੜਾ ਸਾਡਾ ਪਿੰਡ ਹੈ ਨਾ, ਇਹ ਖਾਲੀ ਸਰਦਾਰਾਂ ਦਾ ਹੀ ਪਿੰਡ ਹੈ।
ਅੱਜ ਗੱਲ ਕਰਾਂਗੇ ਜਮੂੰ ਕਸ਼ਮੀਰ ਦੇ ਪਿੰਡ ਬਾਰਾਮੂਲਾ ਦੇ ਪਿੰਡ ਉਪਲਾਨਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjab To Pardes ਤੇ ਮੈਂ ਹਾਂ ਦਿਲਬਾਗ ਸਿੰਘ ਜੌਹਲ। ਗੱਲ ਹੋ ਰਹੀ ਹੈ ਸਰਦਾਰਾਂ ਦੀ, ਤਾਂ ਜਮੂੰ ਕਸ਼ਮੀਰ ਦੇ ਉਪਲਾਨਾ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ। ਇਸ ਪਿੰਡ ਦੇ ਵਿੱਚ ਇਕੱਲੇ ਸਰਦਾਰ ਹੀ ਕਿਉਂ ਰਹਿੰਦੇ ਨੇ? ਆਖਿਰ ਕੀ ਇਹ ਪਿੰਡ ਦਾ ਰਾਜ਼? ਬਜ਼ੁਰਗ ਤੋਂ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਾਈ ਤੁਹਾਡਾ?
ਹਿੰਦਪਾਲ।
ਹਿੰਦਪਾਲ ਜੀ।
ਜੀ।
ਹਿੰਦਪਾਲ ਜੀ, ਗੱਲ ਕੀਤੀ ਜਾਵੇ ਸਰਦਾਰਾਂ ਦੀ ਤਾਂ ਸੁਣਿਆ ਸੀ ਕਿ ਇਸ ਪਿੰਡ ਦੇ ਵਿੱਚ ਇਕੱਲੇ ਸਰਦਾਰ ਹੀ ਰਹਿੰਦੇ ਨੇ।
ਜੀ, ਜੀ।
ਸਰਦਾਰ ਰਹਿਣ ਦਾ ਕੀ ਕਾਰਨ ਹੈਗਾ ਇਹ?
ਨਹੀਂ, ਕੋਈ ਖਾਸ ਇਸ਼ੂ ਉਸ ਤਰ੍ਹਾਂ ਦੀ ਤਾਂ ਨਹੀਂ।
ਹਾਂਜੀ।
ਪਰ ਇੱਕ ਚੀਜ਼ ਹੈ ਕਿ ਮੁਸਲਮਾਨਾਂ ਦੇ ਪਿੰਡ ਦੋ ਵੀ ਹਨ, ਇੱਕ ਪੋਸ਼ ਬਾਗ ਹੈ, ਜਿਹੜਾ ਨਾਲ ਹੀ ਹੈ, ਕੋਈ 300 ਮੀਟਰ ਦੀ ਦੂਰ ਹੈ।
ਜੀ। ਜੀ।
ਤੇ ਦੂਜਾ ਪਿੰਡ ਦਰਦਪੁਰਾ, ਉਹ ਵੀ ਮੁਸਲਮਾਨਾਂ ਦਾ ਪਿੰਡ ਹੈ, ਉਹ ਵੀ ਨਾਲ ਹੀ ਹੈ।
ਜੀ। ਜੀ।
ਤੇ ਉਹਨਾਂ ਲੋਕਾਂ ਦੀਆਂ ਜ਼ਮੀਨਾਂ ਹੀ ਉਧਰ ਹੀ ਨੇ, ਉਹਨਾਂ ਦੀ ਸਭ ਕੁਝ ਉਧਰ ਹੀ ਆ, ਲਿਹਾਜ਼ਾ ਉਹਨਾਂ ਨੇ ਉਹ ਬਸਤੀ ਉੱਥੇ ਲਾ ਲਈ ਦੀ ਹੋਣੀ ਆ, ਪੁਰਾਣੇ ਜ਼ਮਾਨੇ ਵਿੱਚ ਹੀ।
ਜੀ। ਜੀ।
ਉਹ ਤਾਂ ਕਾਫੀ ਚਿਰ ਤੋਂ ਹੀ ਹੈ।
ਜੀ।
ਸਾਡੀ ਤੇ ਮੇਰੇ ਖਿਆਲ ਵਿੱਚ ਸਾਡੀ ਤਕਰੀਬਨ ਤੀਜੀ ਪੀੜ੍ਹੀ ਹੋਣੀ ਹੈ।
ਅੱਛਾ ਜੀ।
ਤੀਜੀ ਪੀੜ੍ਹੀ। ਸਾਡੇ ਦਾਦਾ ਜੀ ਵੀ ਇੱਥੇ ਵਸਦੇ ਸਨ।
ਜੀ।
ਪੜਦਾਦਾ, ਸਾਡੇ ਫਾਦਰ ਸਾਹਿਬ ਵੀ ਇੱਥੇ ਰਹਿੰਦੇ ਸਨ, ਉਹਨਾਂ ਦਾ ਜਨਮ ਵੀ ਇੱਥੇ ਹੀ ਹੋਇਆ।
ਜੀ।
ਤੇ ਸਾਡਾ ਵੀ ਤਕਰੀਬਨ 76 ਸਾਲ ਮੇਰੀ ਉਮਰ ਹੈ ਤੇ ਮੇਰੇ ਖਿਆਲ ਵਿੱਚ 76 ਸਾਲ ਤੋਂ ਇੱਥੇ ਹੀ ਅਸੀਂ ਵਸਦੇ ਹਾਂ।
ਤੇ ਕਿੰਨੇ ਕੁ ਪਿੰਡ ਹੈਗੇ ਆਪਣੇ ਇੱਥੇ ਪਿੰਡ ਦੇ?
ਇਸ ਵਿੱਚ ਘਰ?
ਹਾਂਜੀ।
ਘਰ ਤਕਰੀਬਨ 100 ਘਰ ਹੋਣਾ।
100 ਘਰ ਹੈਗਾ ਇੱਥੇ।
ਹਾਂਜੀ।
ਤੇ ਸਾਰੇ ਟੋਟਲੀ ਸਾਰੇ ਸਰਦਾਰ ਨੇ?
ਸਭ ਸਰਦਾਰ ਨੇ।
ਮਤਲਬ ਕਈ ਵਾਰ ਹੁੰਦਾ ਕਿ ਸਰਦਾਰਾਂ ਦੇ ਬੱਚਿਆਂ ਨੇ ਵੀ ਵਾਲ ਕੱਟੇ ਹੁੰਦੇ, ਕਈ ਵਾਰ ਹੁੰਦੇ।
ਨਹੀਂ, ਇੱਥੇ ਨਹੀਂ, ਇੱਥੇ ਉਹ ਸਿਸਟਮ ਨਹੀਂ ਹੈ।
ਸਾਰੇ ਸਰਦਾਰ ਨੇ?
ਬਿਲਕੁਲ, ਇੱਥੇ ਬਾਲ ਕੱਟਣ ਦਾ ਜਾਂ ਕੋਈ ਹੋਰ ਸਿਸਟਮ ਹੈ ਹੀ ਨਹੀਂ।
ਅੱਛਾ ਜੀ।
ਇੱਥੇ ਉਹ ਨਹੀਂ, ਉਹ ਚੀਜ਼ ਨਹੀਂ ਹੈ।
ਜਿਸ ਤਰ੍ਹਾਂ
ਖਾਸ ਕਰ ਪੂਰੇ ਕਸ਼ਮੀਰ ਵਿੱਚ ਤਕਰੀਬਨ ਨਹੀਂ ਹੈ। ਕੋਈ ਇੱਕ ਦੁੱਕਾ ਕੋਈ ਕਹਿ ਨਹੀਂ ਸਕਦੇ, ਲੇਕਿਨ ਤਕਰੀਬਨ ਤਕਰੀਬਨ ਕੇਸ ਕੱਟਣ ਤੋਂ ਬਗੈਰ ਹੀ ਜਿਤਨੇ ਵੀ ਸਰਦਾਰ ਹਨ, ਦਾੜ੍ਹੀ ਕੱਟਣ ਤੋਂ ਬਗੈਰ ਪੂਰੇ ਕਸ਼ਮੀਰ ਪ੍ਰੋਵਿੰਸ ਵਿੱਚ।
ਸਾਰੇ ਪੂਰੇ।
ਈਵਨ ਕਿ ਜੰਮੂ ਵਿੱਚ ਵੀ।
ਜੀ।
ਹਾਂ।
ਕੋਈ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਗੁਰੂ ਸਾਹਿਬਾਨ ਦੇ ਚਰਨ ਛੋਹ ਪ੍ਰਾਪਤ ਧਰਤੀਆਂ ਦੀ ਗੱਲ ਕਰ ਰਹੇ ਸੀ, ਜਿਸ ਤਰ੍ਹਾਂ ਹੁਣ ਕਸ਼ਮੀਰ ਦੇ ਵਿੱਚ ਬਹੁਤ ਸਾਰੀ ਜਗ੍ਹਾ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਏ ਨੇ, ਤਾਂ ਗੱਲ ਕੀਤੀ ਜਾਵੇ, ਕਹਿ ਸਕਦੇ ਹਾਂ ਉਹਨਾਂ ਦੀ ਬਖਸ਼ਿਸ਼ ਹੈ ਕਿ ਜਿਹੜਾ ਸਰਦਾਰ ਸਾਰੇ ਇਸ ਵਕਤ ਜਿਹੜੇ ਆ ਪੂਰੇ ਰਹਿਤ ਦਾ ਆਪਾਂ ਕਹਿ ਸਕਦੇ ਹਾਂ ਕਿ ਸਾਬਤ ਸੂਰਤ ਨੇ।
ਹਾਂ।
ਸਾਬਤ ਸੂਰਤ ਇਸ ਕਰਕੇ ਕਿ ਜਿਹੜੇ ਸਾਡੇ ਬਜ਼ੁਰਗ ਸਨ, ਉਹਨਾਂ ਵਿੱਚ ਵੀ ਕੋਈ ਐਸੀ ਤਬਦੀਲੀ ਨਹੀਂ ਆਈ ਕਿ ਅਸੀਂ ਕੋਈ ਕੇਸਾਂ ਦੀ ਬੇਅਦਬੀ ਕਰੀਏ ਜਾਂ ਦਾੜ੍ਹੀ ਦੀ ਬੇਅਦਬੀ ਕਰੀਏ।
ਜੀ। ਜੀ।
ਉਸ ਦੇ ਕਾਰਨ ਉਹਦਾ ਜਿਹੜਾ ਅਸਰ ਸੀ ਅੱਗੇ ਫਿਰ ਬੱਚਿਆਂ ਤੇ ਹੀ ਪੈਂਦਾ ਰਿਹਾ।
ਜੀ।
ਤੇ ਜਿਸ ਕਰਕੇ ਤਕਰੀਬਨ ਸਭ ਸੂਰਤ ਵਿੱਚ ਹੀ ਜਿਤਨੀ ਬਸਤੀ ਹੈ ਸਰਦਾਰਾਂ ਦੀ, ਉਹ ਸਭ ਸੂਰਤ ਆਪਣੀ ਸਾਬਤ ਸੂਰਤ ਵਿੱਚ ਹਨ। ਕੇਸ ਦਾੜ੍ਹੀ ਕੋਈ ਕੱਟਣ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ।
ਜੇ ਆਪਾਂ ਗੱਲ ਕੀਤੀ ਜਾਵੇ ਹੁਣ ਖੇਤੀ ਦੀ, ਤਾਂ ਇੱਥੇ ਜ਼ਿਆਦਾਤਰ ਖੇਤੀ ਕਿਹੜੀ ਚੀਜ਼ ਦੀ ਹੁੰਦੀ ਹੈ?
ਖੇਤੀ ਮੱਕ ਦੀ ਖੇਤੀ ਹੁੰਦੀ ਹੈ।
ਜੀ।
ਕਣਕ ਦੀ ਖੇਤੀ ਹੁੰਦੀ ਹੈ।
ਜੀ।
ਹੁਣ ਲੋਕਾਂ ਨੇ ਮਤਲਬ ਬਾਗ ਲਾ ਛੱਡੇ ਦੇ ਨੇ ਤੇ ਕਣਕ ਦੀ ਖੇਤੀ ਘੱਟ ਹੀ ਹੁੰਦੀ ਹੈ।
ਅੱਛਾ ਜੀ।
ਬਾਕੀ ਦਾਲਾਂ ਵਗੈਰਾ ਹੋ ਜਾਂਦੀਆਂ ਨੇ ਤੇ ਸੇਬ ਦੇ ਬਾਗ ਤਕਰੀਬਨ ਕਾਫੀ ਜ਼ਿਆਦਾ ਨੇ।
ਤੇ ਜ਼ਮੀਨ
ਹਰ ਕਮਿਊਨਿਟੀ ਕੋਲ, ਚਾਹੇ ਮੁਸਲਮਾਨ ਹੋਵੇ ਚਾਹੇ ਸਿੱਖ ਹੋਣ, ਸਾਰਿਆਂ ਕੋਲ।
ਕਿਉਂਕਿ ਪਹਾੜੀ ਏਰੀਆ ਹੈ ਤਾਂ ਜ਼ਮੀਨ ਦੀ ਮਿਣਤੀ ਕਿਵੇਂ ਹੁੰਦੀ ਹੈ ਇੱਥੇ ਫਿਰ?
ਜ਼ਮੀਨ ਤੇ ਬਸ ਹੁਣ ਤੇ ਕੋਈ ਬੈਲ ਰੱਖੇ ਦੇ ਨੇ ਲੋਕਾਂ ਨੇ ਤੇ ਜਾਂ ਕੋਈ ਟਰੈਕਟਰਾਂ ਦੇ ਜ਼ਰੀਏ ਹੋ ਜਾਂਦੀ ਹੈ।
ਅੱਛਾ ਜੀ।
ਹਾਂ, ਮੈਕਸਿਮਮ ਹੁਣ ਟਰੈਕਟਰਾਂ ਦੇ ਜ਼ਰੀਏ ਹੀ ਹੁੰਦੀ ਹੈ ਤਕਰੀਬਨ।
ਠੀਕ ਹੈ।
ਹਾਂ।
ਤਾਂ ਇਹ ਜ਼ਮੀਨ ਦੀ ਮਤਲਬ ਕਿ ਜਿੱਦਾਂ ਪੰਜਾਬ ਦੇ ਵਿੱਚ 8 ਕਨਾਲ ਦਾ ਕਿੱਲਾ ਹੁੰਦਾ ਜਾਂ ਹੋਰ ਜਾਈਏ ਸਟੇਟਾਂ ਦੇ ਵਿੱਚ ਤਾਂ ਵਿੱਘੇ ਹੁੰਦੇ ਨੇ।
ਅੱਛਾ। ਇੱਥੇ ਕਨਾਲਾਂ ਦੇ ਹਿਸਾਬ ਵਿੱਚ ਹੁੰਦੀ ਹੈ। ਕਨਾਲ ਮਤਲਬ 20 ਮਰਲੇ ਦੇ ਕਨਾਲ ਹੁੰਦਾ।
ਸੇਮ ਜਿੱਦਾਂ ਪੰਜਾਬ ਵਾਲਾ।
ਹਾਂ, ਸਮਝੋ ਬਸ ਉਸੇ ਤਰ੍ਹਾਂ ਹੀ 8 ਕਨਾਲ ਦਾ ਫਿਰ ਅੱਗੇ
ਉਹਦੀ ਮਿਣਤੀ ਕਿਵੇਂ ਕਰਦੇ ਹੋ ਕਿ ਇੰਨੇ
ਉਹ ਰਿਕਾਰਡ ਬਣਿਆ ਦਾ, ਰਿਕਾਰਡ ਬਣਿਆ ਦਾ, ਪਟਵਾਰੀਆਂ ਕੋਲ ਸਭ ਰਿਕਾਰਡ ਬਣਿਆ ਦਾ, ਹਰ ਇੱਕ ਬੰਦੋਬਸਤੀ ਹੋਈ ਦੀ ਹੈ ਸ਼ੁਰੂ ਤੋਂ, ਪੁਰਾਣੇ ਜ਼ਮਾਨੇ ਤੋਂ ਹੈ।
ਅੱਛਾ, ਹੋਰ ਕਿਹੜੇ ਉੱਤੇ ਆਉਂਦਾ?
ਹਾਂ, ਉੱਥੇ ਤਹਿਸੀਲ ਵਿੱਚ ਸਭ ਪਤਾ ਲੱਗਦਾ ਕਿਹੜੇ ਦਾ ਕਿਤਨਾ ਖਸਰਾ ਨੰਬਰ ਕਿਹੜਾ, ਉਹਦੇ ਕੋਲ ਰਕਬਾ ਕਿਤਨਾ ਹੈ, ਉਹ ਸਾਰਾ ਉਹਦੇ ਵਿੱਚ ਦਰਜ ਹੁੰਦਾ
ਜੀ। ਤੇ ਜਿਹੜੀ ਸੇਬ ਦੀ ਖੇਤੀ ਹੈ, ਇਸ ਦੇ ਉੱਪਰ ਜਿਵੇਂ ਕਿ ਗੱਲ ਕੀਤੀ, ਇੱਕ ਵਾਰ ਦਰਖਤ ਲਾਉਣ ਦੇ ਬਾਅਦ ਕਿੰਨਾ ਕੁ ਸਮਾਂ ਜਿਹੜਾ ਫਲ ਦਿੰਦਾ ਹੈ?
ਕੋਈ 15 ਇੱਕ ਸਾਲ ਲੱਗ ਜਾਂਦੇ ਨੇ ਤਕਰੀਬਨ।
ਤੇ ਇਸ ਤੇ ਖਰਚਾ ਕਿੰਨਾ ਕੁ ਆ ਜਾਂਦਾ?
ਖਰਚਾ ਫਿਰ ਹਰ ਸਾਲ ਹਰ ਘਰ ਤਕਰੀਬਨ 10-30 ਹਜ਼ਾਰ ਰੁਪਇਆ ਖਰਚਾ ਕਰ ਹੀ ਦਿੰਦਾ, ਦਵਾਈਆਂ ਵਗੈਰਾ।
ਜੀ।
ਜਿਨ੍ਹਾਂ ਨੂੰ ਜ਼ਿਆਦਾ ਵੱਡੇ ਬਾਗ ਹਨ ਤੇ ਉਹ ਲੱਖ ਤੱਕ ਵੀ ਪਹੁੰਚ ਜਾਂਦੇ।
ਅੱਛਾ ਜੀ।
ਖਰਚਾ ਤੇ ਫਿਰ ਅੱਗੇ ਉਹ ਕੀਮਤ ਵੀ ਆ ਜਾਂਦੀ ਹੈ, ਲੇਕਿਨ 2-3 ਸਾਲ ਤੋਂ ਤਕਰੀਬਨ ਫਰੂਟ ਦਾ ਜਿਹੜਾ ਸਿਸਟਮ ਹੈ ਉਹ ਪੂਰਾ, ਹਾਂ, ਨਹੀਂ, ਕੀਮਤ ਨਹੀਂ ਆ ਰਹੀ।
ਤੇ ਮੰਡੀਕਰਨ ਦਾ ਕਿਵੇਂ ਫਿਰ ਇੱਥੇ ਦਾ?
ਮੰਡੀ ਤੇ 100 ਰੁਪਏ ਮੰਡੀ ਹੈ।
ਅੱਛਾ ਜੀ।
ਤੇ ਡਾਇਰੈਕਟ ਇੱਥੇ ਵਪਾਰੀ ਵੀ ਲੈ ਜਾਂਦੇ ਨੇ। ਹਾਂਜੀ।
ਤੇ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਸੇਬਾਂ ਦੀ, ਤਾਂ ਸੇਬ ਦੀ ਇੱਥੇ ਜਿਹੜੀ ਕੀਮਤ ਆ ਉਹ ਕਿੰਨੀ ਕੁ ਹੁੰਦੀ ਹੈਗੀ ਹੈ?
ਸੇਬ ਵਪਾਰੀ ਆਪ ਹੀ ਲੈ ਜਾਂਦੇ ਨੇ, ਉਹ ਫਿਰ ਅੱਗੇ ਕਿਸ ਤਰ੍ਹਾਂ ਦੀ ਉਹ ਲੋਕਲ ਵਪਾਰੀ ਲੈ ਲੈਂਦੇ ਬਾਗ ਵਾਲੇ ਮਾਲਕ ਕੋਲੋਂ।
ਜੀ।
ਤੇ ਅੱਗੇ ਉਹ ਜਾ ਕੇ ਕੋਈ ਕਿਸ ਤਰ੍ਹਾਂ ਦੀ ਵੇਚਦੇ ਨੇ, ਉਹ ਫਿਰ ਉਸ ਵਪਾਰੀ ਦਾ ਕੰਮ ਹੈ ਜਿਹੜਾ ਬਾਹਰ ਪੰਜਾਬ ਤੋਂ ਜਾਂ ਦਿੱਲੀ ਤੋਂ ਜਾਂ ਬੰਗਲੌਰ ਤੋਂ ਆਏਗਾ, ਤੇ ਉਸ ਦਾ ਕੰਮ ਹੈ ਜਿਸ ਤਰ੍ਹਾਂ ਹੀ ਮਾਲ ਦੇਖੇਗਾ, ਤਿਸ ਤਰ੍ਹਾਂ ਹੀ ਕੀਮਤ ਦੇ ਦੇਗਾ।
ਤੁਹਾਡੇ ਰੇਟ ਕੀ ਚੱਲਦਾ ਇੱਥੇ ਹੈਗਾ ਕਿਲੋ ਦੇ ਹਿਸਾਬ ਨਾਲ ਜੇ ਗੱਲ ਲਾਈਏ ਤੇ?
ਨਹੀਂ, ਕਿਲੋ ਦੇ ਹਿਸਾਬ ਤੇ ਇੱਥੇ ਦੀ ਪੇਟੀ ਤਕਰੀਬਨ ਅਸੀਂ ਆਮ ਲੋਕਲ ਹੀ ਦੇ ਜਾਂਦੇ ਹਾਂ, 300-400 ਰੁਪਏ ਵੀ ਪੇਟੀ ਵੇਚ ਦੇਨੇ ਆ। ਉਸ ਤੋਂ ਘੱਟ ਵੀ ਆ ਜਾਂਦੀ ਹੈ ਜੇ।
20-25 ਕਿਲੋ ਦੀ ਪੇਟੀ।
ਹਾਂ, 20-25, 20 ਕਿਲੋ ਦੀ ਪੇਟੀ ਜਿਹੜੀ ਹੈ 400 ਰੁਪਏ, 450 ਰੁਪਏ ਤੋਂ ਉੱਪਰ ਨਹੀਂ ਜਾਂਦੀ।
ਠੀਕ ਹੈ।
ਫਿਰ ਉਹਦੀ ਲਾਗਤ ਵੀ ਲੱਗਦੀ ਹੈ।
ਜਿਸ ਤਰ੍ਹਾਂ ਪਿੰਡ ਦੇ ਵਿੱਚ ਗੱਲਬਾਤ ਕਰ ਰਹੇ ਸੀਗੇ ਕਿ ਸਰਦਾਰਾਂ ਦਾ ਪਿੰਡ ਹੈ, ਤਾਂ ਸਾਡੇ ਨਾਲ ਇੱਕ ਹੋਰ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਬਾਈ ਤੁਹਾਡਾ?
ਕਿੰਗਪਾਲ ਸਿੰਘ।
ਇਹ ਬਾਬਾ ਜੀ, ਗੱਲ ਕੀਤੀ ਜਾਵੇ ਪਿੰਡ ਦੇ ਵਿੱਚ ਸਰਦਾਰ ਹੀ ਸਰਦਾਰ, ਕੀ ਕਾਰਨ ਹੈ ਕਿ ਇਕੱਲੇ ਸਰਦਾਰਾਂ ਦਾ ਪਿੰਡ?
ਇਹ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸਨ ਨਾ, ਕੇ ਸੁਣੇ, ਉਹਨਾਂ ਨੇ ਇਸ ਪਿੰਡ ਨੂੰ ਸਿਰਫ ਖਾਲਸ ਸਰਦਾਰਾਂ ਦਾ ਪਿੰਡ ਹੀ ਮੰਨਿਆ ਹੈ।
ਜੀ। ਜੀ।
ਇਹ ਸੁਣੇ, ਇਸ ਕਰਕੇ ਇੱਥੇ ਜਿਹੜਾ ਸਾਡਾ ਪਿੰਡ ਹੈ ਨਾ, ਇਹ ਖਾਲੀ ਸਰਦਾਰਾਂ ਦਾ ਹੀ ਪਿੰਡ ਹੈ।
ਤੇ ਉਹ ਦੂਸਰੇ ਮੰਨ ਲਓ ਕਿੱਦਾਂ ਹੋਰ ਆਪਾਂ ਜਾਂਦੇ ਹਾਂ ਜਗ੍ਹਾ, ਪਿੰਡ ਦੇ ਵਿੱਚ ਜਗ੍ਹਾ ਲੈ ਲੈਂਦੇ ਆ ਜਾਂ ਹੋਰ ਦੂਜੇ ਧਰਮਾਂ ਦੇ ਆ ਕੇ ਜਗ੍ਹਾ ਲੈਣ ਦੀ ਕੋਸ਼ਿਸ਼ ਨਹੀਂ ਕਰਦੇ ਇਸ ਪਿੰਡ 'ਚ?
ਨਹੀਂ, ਸਾਡੇ ਪਿੰਡ ਵਿੱਚ ਕਿਸੇ ਨੂੰ ਦੂਜੇ ਮਤਲਬ ਮਜ਼ਹਬ ਦੇ ਇਨਸਾਨ ਨੂੰ ਕੋਈ ਇਜਾਜ਼ਤ ਨਹੀਂ ਇੱਥੇ ਜ਼ਮੀਨ ਖਰੀਦਣ।
ਪਿੰਡ ਦਾ ਇਤਿਹਾਸ ਹੈਗਾ ਕੋਈ ਮਤਲਬ ਕਿ ਇੱਥੋਂ ਦਾ, ਮਤਲਬ ਕਿ ਇੱਦਾਂ ਦਾ ਸਰਦਾਰਾਂ ਦਾ?
ਪੁਰਾਣੇ ਪਿੱਛੇ ਬਸੇ ਤੇ ਸ਼ੁਰੂ ਤੋਂ।
ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸਨ ਨਾ, ਜਿਤਨੀਆਂ ਪੀੜ੍ਹੀਆਂ ਇੱਥੇ ਸਾਡੀਆਂ ਆਈਆਂ ਨੇ, ਉਹ ਸਭ ਸਰਦਾਰਾਂ ਦੀਆਂ ਸਨ।
ਜੀ। ਜੀ। ਅੱਛਾ ਜੀ।
ਉਹਨਾਂ ਨੇ ਕਿਸੇ ਦੂਜੇ ਗੈਰ ਮਜ਼ਹਬ ਦੇ ਇਨਸਾਨ ਨੂੰ ਇੱਥੇ ਢੁਕਣ ਨਹੀਂ ਦਿੱਤਾ। ਉਹਨਾਂ ਕਿਹਾ ਪਿੰਡ ਮਰੋਜ਼ ਸਰਦਾਰਾਂ ਦਾ, ਇਹ ਸਰਦਾਰ ਹੀ ਬਸਣਗੇ, ਹੋਰ ਕੋਈ ਨਹੀਂ ਬਸੇਗਾ।
ਕਿਉਂਕਿ ਜਿਸ ਤਰ੍ਹਾਂ ਛੇਵੇਂ ਪਾਤਸ਼ਾਹ ਜੀ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀਆਂ ਜਗ੍ਹਾਵਾਂ ਨੇ ਜਿੱਥੇ ਚਰਨ ਛੋਹ ਪ੍ਰਾਪਤ ਧਰਤੀਆਂ, ਤਾਂ ਸਾਰੇ ਅਸੀਂ ਦਰਸ਼ਨ ਕੀਤੇ ਗੁਰਦੁਆਰਾ ਸਾਹਿਬਾਂ ਦੇ। ਕਹਿ ਸਕਦੇ ਗੁਰੂ ਸਾਹਿਬ ਦੀ ਫਿਰ ਬਖਸ਼ਿਸ਼ ਪੂਰੀ ਮਤਲਬ ਕਿ ਲੱਗਦੀ ਹੈਗੀ ਹੈ।
ਇਹ ਗੁਰੂ ਦੀ ਬਖਸ਼ਿਸ਼ ਸੀ ਸਾਡੇ ਬਜ਼ੁਰਗਾਂ ਨੂੰ ਕਿ ਜਿਹੜੇ ਇੱਥੇ ਬਸੇ ਸਨ ਤੇ ਅੱਗੇ ਫਿਰ ਅਸੀਂ ਵੀ ਉਹਦੇ ਆਖਰ ਤੇ ਇੱਥੇ ਬੈਠੇ ਵੀ ਹਾਂ ਤੇ ਚੱਲਦੇ ਵੀ ਹਾਂ।
ਜੀ। ਕਈ ਵਾਰ ਹੁੰਦਾ ਕਿ ਬੱਚੇ ਜਿਹੜੇ ਕੇਸ ਕਤਲ ਕਰਵਾ ਦਿੰਦੇ ਨੇ, ਵਾਰ ਰੱਖਦੇ ਇਸ ਤਰੀਕੇ।
ਸਾਡੇ ਇਸ ਪਿੰਡ ਦੇ, ਸਾਡੇ ਕਸ਼ਮੀਰ ਦੇ, ਸਾਡਾ ਕੋਈ ਸਰਦਾਰ ਆਪਣੇ ਬਾਲਾਂ ਨਾਲ, ਕੋਈ ਆਪਣੀ ਰੂਹ ਰਹਿਮਤੀ ਨਾਲ ਕੋਈ ਕੁਛ ਨਹੀਂ ਕਰਦਾ।
ਜੀ। ਅੱਛਾ ਜੀ।
ਬਿਲਕੁਲ ਨਹੀਂ। ਹਾਂ, ਪੱਕਾ ਸਰਦਾਰ, ਅੰਮ੍ਰਿਤਧਾਰੀ ਸਰਦਾਰ।
ਪੱਕਾ ਸਰਦਾਰ।
ਇਹ ਦੇਖੋ ਸਾਨੂੰ, ਅਸੀਂ ਪੱਕੇ ਅੰਮ੍ਰਿਤਧਾਰੀ ਸਰਦਾਰ।
ਅੱਛਾ ਜੀ।
ਆਹੋ।
ਟੋਟਲ ਸਾਰਾ ਪਿੰਡ ਹੀ ਫਿਰ ਸਰਦਾਰਾਂ ਦਾ?
ਹਾਂ, ਪੱਕਾ ਬਿਲਕੁਲ ਖਾਲਸ ਪਿੰਡ ਸਰਦਾਰਾਂ ਦਾ, ਉੱਪਰਲਾ ਪਿੰਡ ਹੈ।
ਤੇ ਕਿਉਂਕਿ ਜਿਸ ਤਰ੍ਹਾਂ ਗੱਲ ਕਰ ਰਹੇ ਸੀ, ਫਿਰ ਖੇਤੀਬਾੜੀ ਕਿਵੇਂ, ਫਿਰ ਸਾਰੇ ਫਿਰ ਕਿਵੇਂ ਕੰਮ ਕਰਦੇ?
ਸਾਰੇ ਮਜ਼ਦੂਰ ਵੀ ਲਗਾਉਂਦੇ ਹਾਂ ਅਸੀਂ, ਜਿਹੜੇ ਮਾਮਡਨ ਹੋਣੇ, ਮਜ਼ਦੂਰ ਵੀ ਲਗਾਉਂਦੇ ਹਾਂ, ਆਪਣੀ ਹੱਥੀਂ ਵੀ ਕਰਦੇ ਹਾਂ।
ਜੀ।
ਫਿਰ ਸਾਡਾ ਇਹ ਜਿਹੜਾ ਜ਼ਮੀਨ ਦਾ ਇਹ 5-6 ਮਹੀਨੇ ਦਾ ਕੰਮ ਆਉਂਦਾ, ਇਹ ਅਸੀਂ ਚਲਾ ਲੈਂਦੇ ਹਾਂ।
ਤੇ ਮਤਲਬ ਕਿ ਟੋਟਲ ਫਿਰ ਜ਼ਮੀਨ ਕਿੰਨੀ ਕੁ ਹੈਗੀ ਪਿੰਡ ਦੀ?
ਸਾਡੇ ਪਿੰਡ ਦੀ ਜ਼ਮੀਨ 100 ਤੋਂ ਉੱਪਰ ਹੀ ਹੋਣੀ ਆ, ਘੱਟ ਨਹੀਂ ਹੋਣਾ। 100 ਤੇ 130-40 ਚੁੱਲ੍ਹਾ ਸਾਡਾ ਇੱਥੇ ਪਿੰਡ ਦਾ।
ਅੱਛਾ ਜੀ।
ਫਿਰ ਤੁਸੀਂ ਆਪੇ ਕਿਆਸ ਕਰ ਲਓ ਕਿਤਨੀ ਜ਼ਮੀਨ ਹੈ।
ਤੇ ਇਕੱਲੀ ਸੇਬ ਦੀ ਖੇਤੀ ਹੁੰਦੀ ਹੈ ਕਿ ਜਾਂ ਫਿਰ ਨਾਲ ਹੋਰ ਖੇਤੀਆਂ ਹੁੰਦੀਆਂ ਨੇ?
ਕਿਸੇ ਨੂੰ
ਪਹਿਲੇ ਹੁੰਦੀ ਸੀ।
ਪਹਿਲੇ ਹੁੰਦੀ ਸੀ, ਹੁਣ ਸਿਰਫ ਨੇ ਬਸ ਇਹ ਥੋੜਾ ਬਹੁਤਾ ਫਸਲ ਆਪਣਾ ਆਪਣਾ ਹੀ ਜਿਸ ਨੂੰ ਹੋਵੇ ਬਸ। ਔਰ ਬਾਗ ਦੇ ਥੱਲੇ ਹੁਣ ਜ਼ਮੀਨ ਜ਼ਿਆਦਾ ਆ ਗਈ ਹੈ, ਬਾਗਾਂ ਥੱਲੇ।
ਤੇ ਸਬਜ਼ੀ ਵਗੈਰਾ ਇੱਥੇ ਲੱਗਦੀ ਕਿੱਦਾਂ?
ਹਾਂ, ਲੱਗਦੀ ਹੈ, ਸਬਜ਼ੀ ਲਗਾਦੇ ਨੇ, ਆਪਣੇ ਖਾਣ ਵਾਸਤੇ ਸਬਜ਼ੀ ਹੋ ਜਾਂਦੀ ਹੈ।
2-4 ਮਹੀਨੇ।
ਹਾਂ, 4, 5, 6 ਮਹੀਨੇ ਨਿਕਲ ਜਾਂਦੇ।
ਕਈ ਵਾਰ ਆਪਾਂ ਜੇ ਸਟੇਟਾਂ ਦੀ ਗੱਲ ਕਰਦੇ ਹਾਂ ਤਾਂ ਧਰਮਾਂ ਨੂੰ ਲੈ ਕੇ ਕਈ ਵਾਰ ਕਾਫੀ ਵਿਤਕਰੇ ਹੁੰਦੇ ਨੇ। ਕੋਈ ਇਸੇ ਸਟੇਟ ਦੇ ਵਿੱਚ ਤੁਹਾਡੇ ਨਾਲ ਕੋਈ ਵਿਤਕਰਾ?
ਨਹੀਂ, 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 ਸਾਡੇ ਨਾਲ ਕਿਸੇ ਕਿਸਮ ਦਾ, ਇੱਥੇ ਮਿਲੀਟੈਂਸੀ ਆਈ, ਇੱਥੇ ਬੜਾ ਕੁਝ ਹੋਇਆ, ਮਗਰ ਸਾਡੇ ਨਾਲ ਕੁਝ ਨਹੀਂ ਹੋਇਆ।
ਜੀ।
ਸਾਡੀ ਬਰਾਦਰੀ ਇੱਕ ਰਹੀ ਆ, ਮੁਸਲਮਾਨਾਂ ਨਾਲ ਵੀ, ਹਿੰਦੂਆਂ ਨਾਲ ਵੀ, ਸਿੱਖਾਂ ਨਾਲ ਵੀ, ਹਰ ਚੀਜ਼, ਹਰ ਬਰਾਦਰੀ ਦੇ ਆਦਮੀ ਨਾਲ ਕੋਈ ਕੁਝ ਨਹੀਂ ਹੋਇਆ।
ਜੀ। ਕਿਉਂਕਿ ਧਾਰਾ 370 ਦੇ ਹਟਾਏ ਜਾਣ ਦੇ ਬਾਅਦ ਵੀ ਕਾਫੀ ਮਸਲਾ ਜਿਹੜਾ ਵਧਿਆ ਸੀ।
ਨਹੀਂ, ਸਾਡੇ ਇੱਥੇ ਕੁਝ ਨਹੀਂ ਹੋਇਆ, ਸਾਨੂੰ ਕੋਈ ਫਰਕ ਨਹੀਂ ਪਿਆ ਤੇ ਨਾ ਸਾਡੇ ਇੱਥੇ ਕੁਝ ਹੋਇਆ।
ਅੱਛਾ ਜੀ।
ਆਹੋ, ਉਹ ਚੱਲਦਾ ਰਹਿੰਦਾ, ਇਹ ਕਿੱਸੇ ਚੱਲਦੇ ਰਹਿੰਦੇ।
ਜਿਸ ਤਰ੍ਹਾਂ ਜਮੂੰ ਕਸ਼ਮੀਰ ਦੀ ਗੱਲ ਕੀਤੀ ਜਾਵੇ, ਜਿਹੜੀ ਪੁਲਿਸ ਹੈ ਜਾਂ ਪੁਲਿਸ ਦੇ ਵਿੱਚ ਆਪਣੇ ਪੰਜਾਬੀਆਂ ਨੂੰ ਜਿਹੜੀ ਪਹਿਲ ਦਿੱਤੀ ਜਾਂਦੀ ਇਹ 'ਚ ਕੰਮ ਜੋ ਨੌਕਰੀ ਮਿਲਦੀ ਚ?
ਨੌਕਰੀ ਫਿਰ ਹੁਣ ਤੇ ਥੋੜੀ ਘੱਟ ਹੋ ਗਈ ਹੈ, ਪਹਿਲੇ ਮਿਲ ਜਾਂਦੀ ਸੀ। ਅਸੀਂ ਆਪ ਖੁਦ ਸਰਕਾਰੀ ਮੁਲਾਜ਼ਮ ਸਾਂ।
ਜੀ।
ਇਹ ਸੁਣੇ ਇੰਨੀ ਵੀ ਸਰਕਾਰੀ, ਇਹ ਗਜ਼ਟਿਡ ਪੋਸਟ ਤੇ ਰਿਟਾਇਰ ਹੋਏ ਦੇ ਨੇ।
ਜੀ।
ਅਸੀਂ ਲੋਕਲ ਪੋਸਟ ਤੇ ਹੋਏ ਦੇ ਹਾਂ, ਮਗਰ ਅਸੀਂ ਵੀ ਸਰਕਾਰੀ ਮੁਲਾਜ਼ਮ ਸਾਂ, ਸਾਨੂੰ ਕੋਈ ਇਸ ਵਾਲੀ ਨਹੀਂ ਸੀ। ਇਹ ਅੱਜ ਥੋੜਾ ਸਖਤੀ ਹੈ।
ਹੁਣ ਸਖਤੀ ਹੈ।
ਅੱਜ ਦੇ ਵਕਤ ਵਿੱਚ ਬਹੁਤ ਸਖਤੀ।
ਤੇ ਕਈ ਵਾਰ ਜਿੱਦਾਂ ਹੁਣ ਪੰਜਾਬ ਦੇ ਵਿੱਚ ਆ ਜਾਂ ਹੋਰ ਸਟੇਟਾਂ ਵੀ ਅਸੀਂ ਦੇਖਦੇ ਹਾਂ ਕਿ ਉਹ ਨੌਜਵਾਨ ਜਿਹੜੇ ਵਿਦੇਸ਼ਾਂ ਵੱਲ ਨੂੰ ਜਿਹੜਾ ਜਾ ਰਹੇ, ਤੁਹਾਡੇ ਰੁਝਾਨ ਕਿਵੇਂ ਇੱਥੇ?
ਨਹੀਂ, ਕੋਈ ਟਾਮੇ ਟਾਮੇ ਚਲਾ ਜਾਏ ਤੇ ਜ਼ਿਆਦਾ ਤੇ ਨਹੀਂ ਤੇ ਆਹੋ।
ਜ਼ਿਆਦਾ ਨਹੀਂ ਜਾਂਦੇ। ਕਿਉਂਕਿ ਬਹੁਤ ਵਧੀਆ ਲੱਗਾ ਜੀ ਅੱਜ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਹੈ ਕਿ ਇੱਕ ਪੂਰੇ ਪਿੰਡ ਦੇ ਵਿੱਚ ਸਰਦਾਰ ਹੀ ਸਰਦਾਰ ਨੇ ਤੇ ਸਰਦਾਰਾਂ ਦਾ ਪਿੰਡ ਹੈ। ਤਾਂ ਫਿਰ ਕਿਸੇ ਫਿਰ ਨਵੀਂ ਵੀਡੀਓ ਦੇ ਵਿੱਚ ਲੈ ਕੇ ਤੁਹਾਨੂੰ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਅੱਗੇ ਤੋਂ ਧੰਨਵਾਦ।